ਭਾਈ, ਕੀ ਨਾਮ ਹੈ ਜੀ ਤੁਹਾਡਾ? ਕਿੱਥੇ ਕੰਮ ਕਰਦੇ ਹੋ?
ਅਗਰਵਾਲ ਹਸਪੀਟਲ, ਜੇਪੀ ਨਗਰ, ਜਲੰਧਰ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਸਰ ਜੀ ਇਹੀ ਹੋਈ ਆ ਕਿ ਮੈਂ ਸਵੇਰੇ ਅੱਠ ਵਜੇ ਡਿਊਟੀ ਤੇ ਖੜਾ ਸੀ ਔਰ ਸਾਢੇ ਕੁ ਅੱਠ ਵਜੇ ਦੇ ਕਰੀਬ ਮਨਦੀਪ ਐਡਮਿਨ ਜਿਹੜਾ ਇਹ ਡਿਊਟੀ ਆਇਆ ਸੀ। ਇਹਨਾਂ ਨੇ ਆ ਕੇ ਚਾਬੀ ਮੰਗੀ ਏ, ਚਾਬੀ ਇਹਨਾਂ ਨੂੰ ਮੈਂ ਕੱਢ ਕੇ ਜੇਬ 'ਚੋਂ ਦੇਤੀ ਏ। ਇਹ ਅੰਦਰ ਪੁਰਾਣੀ ਲੈਬ ਦੀ ਇਹਨਾਂ ਨੇ ਤਾਲਾ ਖੋਲ੍ਹਿਆ। ਤਾਲਾ ਖੋਲ੍ਹਣ ਤੋਂ ਬਾਅਦ ਆਣ ਕੇ ਬਾਹਰ ਹਸਪੀਟਲ ਦੇ ਰੈਂਪ ਦੇ ਉੱਤੇ ਇਹਨਾਂ ਗਾਲੀ ਗਲੋਚ ਕਰਨਾ ਚਾਲੂ ਕਰਤਾ ਕਿ ਇੱਥੇ ਬਦਮਾਸ਼ ਪਾਲੇ ਗਏ ਨੇ। ਹਾਂਜੀ, ਇੰਨੀ ਗੱਲ ਜਦੋਂ ਇਹਨਾਂ ਨੇ ਕਹੀ ਆ ਤੇ ਮੈਂ ਹੱਸ ਪਿਆ। ਮੈਂ ਕਿਹਾ, ਯਾਰ ਕਿਹਨੂੰ ਗਾਲਾਂ ਕੱਢ ਰਿਹਾ? ਇੰਨੀ ਗੱਲ ਕਹਿਣ ਦੇ ਬਾਵਜੂਦ ਇਹਨੇ ਮੇਰੇ ਗਲੇ ਨੂੰ ਹੱਥ ਪਾਇਆ। ਗਲੇ ਨੂੰ ਜਦੋਂ ਇਹਨੇ ਹੱਥ ਪਾਇਆ, ਇਹਨੇ ਮੈਨੂੰ ਮਾਰਨਾ ਚਾਲੂ ਕਰਤਾ ਔਰ ਇੱਕ ਵੀ ਵਾਰ ਮੈਂ ਆਪਣਾ ਹੱਥ ਇਹਦੇ ਉੱਪਰ ਨਹੀਂ ਚੱਕਿਆ।
ਅੱਛਾ ਜੀ।
ਜਿੰਨੇ ਚਿਰ ਨੂੰ ਰੌਲਾ ਪਿਆ, ਇੰਨੇ ਚਿਰ ਨੂੰ ਸਾਡਾ ਅਗਰਵਾਲ ਦਾ ਅੰਦਰੋਂ ਸਟਾਫ ਆਇਆ, ਲੈਬ ਦੇ ਲੜਕੇ ਆ ਗਏ, ਫਾਰਮੇਸੀ ਦੇ ਆ ਗਏ, ਇਹਨਾਂ ਅੰਦਰ ਛਡਾਉਣਾ ਚਾਲੂ ਕੀਤਾ। ਇੱਕ ਲੜਕਾ ਵਿਸ਼ਾਲ ਨਾਂ ਦਾ ਫਾਰਮੇਸੀ ਵਿੱਚ, ਉਹਨੂੰ ਵੀ ਇਹਨੇ ਧੱਕੇ ਮਾਰੇ।
ਅੱਛਾ ਜੀ।
ਹਾਂਜੀ।
ਤੇ ਜਿੱਦਾਂ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਮੈਂ ਇਸ ਦੇ ਵਿੱਚ ਤੁਹਾਡੇ ਕੇਸ ਜਿਹੜੇ ਹੈ ਉਹ ਇਹਦੇ ਵੱਲੋਂ ਕੇਸਾਂ ਨੂੰ ਹੱਥ ਪਾਇਆ ਗਿਆ, ਪੱਗ ਪੱਗ ਲੱਥੀ ਹੈ, ਇਸ ਦੀ ਕੋਈ ਸੀਸੀਟੀਵੀ ਵੀ ਆਈ ਹੈ ਜੀ?
ਹਾਂਜੀ, ਉਹ ਤੇ ਸ਼ਰੇਆਮ ਵੇਖੋ ਜੀ, ਪੱਗ ਵੀ ਲੱਥੀ ਆ ਸਾਡੀ। ਸੀਸੀਟੀਵੀ ਸਾਡੇ ਕੋਲ ਆ ਜੀ, ਅਸੀਂ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ। ਇਸ ਦੀ ਕੋਈ ਕੰਪਲੇਂਟ ਵੀ ਤੁਸੀਂ ਹੁਣ ਦੇਣ ਜਾ ਰਹੇ ਹੋ?
ਹਾਂਜੀ, ਇਹ ਵੇਖੋ।
Twenty eleven eleven.
ਹੁਣ ਪੁਲਿਸ ਤੋਂ ਕੀ ਮੰਗ ਰੱਖਦੇ ਹੋ?
ਅਸੀਂ ਪੁਲਿਸ ਤੋਂ ਇਹੀ ਇਨਸਾਫ ਮੰਗਦੇ ਹਾਂ, ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਬਣਦੀ ਕਾਰਵਾਈ ਇਹ 'ਤੇ ਹੋਣੀ ਚਾਹੀਦੀ ਆ ਕਿ ਜੋ ਸਾਡੇ ਕੇਸਾਂ ਦੀ ਬੇਅਦਬੀ ਹੋਈ ਆ, ਉਹ ਵੀ ਸ਼ਹੀਦੀ ਦਿਹਾੜੇ ਚੱਲਣ ਦੇ, ਸ਼ਹੀਦੀ ਦਿਹਾੜੇ ਦੇ ਵਿੱਚ ਇਹਨੇ ਸਿਰ ਤੋਂ ਪੱਗ ਲਾਹੀ ਆ।
ਠੀਕ ਹੈ।
ਇਹਨੂੰ ਸਖਤ
ਕਿਸ ਤਰੀਕੇ ਨਾਲ ਇਸ ਵਿਅਕਤੀ ਨਾਲ ਉੱਥੇ ਮਾਰਕੁੱਟ ਕੀਤੀ ਗਈ ਤੇ ਸਭ ਤੋਂ ਵੱਡੀ ਗੱਲ ਹੈ ਕਿ ਉਸਦੀ ਅ, ਪੱਗ ਉਤਾਰ ਉਸਦੇ ਕੇਸਾਂ ਨੂੰ ਹੱਥ ਪਾਇਆ ਗਿਆ, ਜਿਸ ਨੂੰ ਲੈ ਕੇ ਜਿਹੜਾ ਕਿ ਹੁਣ ਇਹ, ਅ, ਇਸ ਸਮੇਂ ਬਾਵਾ ਖੇਲ ਥਾਣੇ ਕੰਪਲੇਂਟ ਦੇਣ ਆਏ ਨੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ ਸਾਵਧਾਨ ਭਾਰਤ। ਹਾਂਜੀ ਸਾਹਿਬ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਸਿੰਘ, ਸਿੱਖ ਤਾਲਮੇਲ ਕਮੇਟੀ ਜਲੰਧਰ ਤੋਂ। ਇਹ ਵੀਰ ਗੁਰਪ੍ਰੀਤ ਸਿੰਘ ਸਾਡੇ ਕੋਲ ਆਏ ਕੱਲ।
ਹਾਂਜੀ।
ਇਹਨਾਂ ਨੇ ਜੋ ਅੱਗੇ ਦੱਸਿਆ ਕਿ ਅਗਰਵਾਲ ਜੋ ਹਸਪੀਟਲ ਹੈ ਜੇਪੀ ਨਗਰ, ਉੱਥੇ ਜੋਬ ਕਰਦੇ ਆ ਸਿਕਿਉਰਟੀ ਗਾਰਡ ਦੀ। ਉੱਥੇ ਕੋਈ ਮਨਦੀਪ ਨਾਂ ਦਾ ਮੁੰਡਾ ਵੀ ਜੋਬ ਕਰਦਾ ਵਾ, ਉਹ ਉੱਥੇ ਐਡਮਿਨ ਹੈ, ਸਾਰੀ ਛੋਟੇ ਭਾਈ ਦੀ ਦੇਖਭਾਲ ਉਹ ਕਰਦਾ ਵਾ। ਉਹਨਾਂ ਕੋਲ ਇਹਨਾਂ ਨੇ ਕਿ ਚਾਬੀਆਂ ਮੰਗੀਆਂ ਨੇ ਕੋਲੋਂ, ਇਹਨਾਂ ਨੇ ਚਾਬੀਆਂ ਦੇ ਦਿੱਤੀਆਂ। ਜਦੋਂ ਚਾਬੀਆਂ ਵਾਪਸ ਕਰਨ ਆਇਆ ਤੇ ਉਹ ਨਾਲੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਉਹਨਾਂ ਨੇ। ਜੋ ਸਾਨੂੰ ਦੱਸ ਰਹੇ ਆ, ਇਹਨਾਂ ਨੂੰ ਗਾਲਾਂ ਕੱਢ ਰਹੇ, ਕਹਿੰਦੇ ਕਿਉਂ ਮੈਨੂੰ ਗਾਲਾਂ ਕਿਉਂ ਕੱਢਦਾ ਪਿਆ ਵਾਂ? ਔਰ ਉਹ ਗਾਲਾਂ ਗਾਲਾਂ ਵਿੱਚ ਉਹਨਾਂ ਤੇ ਉਹਨਾਂ ਨੇ ਹੱਥ ਪਾਈ ਸ਼ੁਰੂ ਕਰ ਦਿੱਤੀ, ਇਹਨਾਂ ਨੇ ਚਪੇੜਾਂ ਮਾਰੀਆਂ। ਜੋ ਅਸੀਂ ਵੀਡੀਓ ਦੇਖ ਰਹੇ ਹਾਂ, ਵੀਡੀਓ ਤੁਹਾਨੂੰ ਦਿੱਤੀ ਹੈ। ਇਹਨਾਂ ਹੱਥ ਪਾਈ ਕੀਤੀ ਹੈ। ਇਹ ਇਹਨੇ ਇਹਨਾਂ ਨੇ ਹੱਥ ਨਹੀਂ ਬਿਲਕੁਲ ਚੱਕਿਆ। ਮੁੜ ਕੇ ਇੱਕ ਬੋਰਡ ਦੇ ਉਹਲੇ ਹੋ ਗਏ, ਉਹਨਾਂ ਨੇ ਇਹਦੀ ਪੱਗ ਲਾਹੀ ਹੈ। ਮੁੜ ਕੇ ਇਹਨਾਂ ਦੇ ਕੇਸ ਫੜ ਲਏ। ਉਹ ਕੇਸ ਤੁਸੀਂ ਦੇਖਿਓ, ਇਹ ਕੇਸ ਚੱਕੀ ਫਿਰਦੇ ਆ।
ਜੀ।
ਇਹਨਾਂ ਨੇ ਬਸ ਜਦੋਂ ਇਹਨਾਂ ਦੀ ਬੋਲ ਕਿ ਮੇਰੀ ਦੁਨਾਲੀ, ਉਹਨਾਂ ਨੇ ਦੁਨਾਲੀ ਖੋਹਣ ਦੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਨੇ ਆਪਣੀ ਦੁਨਾਲੀ ਵਾਪਸ ਮੰਗੀ ਤੇ ਉਦੋਂ ਇਹਨਾਂ ਨੇ ਇੱਕ ਦੋ ਚਪੇੜਾਂ ਨਾਲ ਮਾਰੀਆਂ। ਪਰ ਉਸ ਤੋਂ ਪਹਿਲਾਂ ਉਹਨੇ ਆਪ- ਇਹਨਾਂ ਦੀ ਪੱਗ ਦੀ ਬੇਅਦਬੀ ਕਰਤੀ, ਇਹਨਾਂ ਦੇ ਕੇਸਾਂ ਦੀ ਬੇਅਦਬੀ ਕਰ ਦਿੱਤੀ।
ਜੀ।
ਅੱਜ ਅਸੀਂ ਸਿੱਖ ਤਾਲਮੇਲ ਕਮੇਟੀ ਵੱਲੋਂ ਬਸਤੀ ਬਾਵਾ ਖੇਲ ਥਾਣੇ ਆਏ ਹਾਂ ਅਤੇ ਇਹਨਾਂ ਉਹਦੇ ਖਿਲਾਫ ਜੋ ਮਨਦੀਪ ਉਹ ਭੱਜਿਆ ਹੋਇਆ ਵਾ, ਉਹਦੇ ਖਿਲਾਫ ਕੰਪਲੇਂਟ ਦੇਣ ਆਏ ਆ ਕਿ ਹਾਂ ਵੀ ਜੋ ਇਹਨਾਂ ਦਾ ਧੱਕਾ ਹੋਇਆ, ਦਸਤਾਰ ਦੀ ਬੇਅਦਬੀ ਹੋਈ ਹੈ, ਕੇਸਾਂ ਦੀ ਬੇਅਦਬੀ ਹੋਈ ਹੈ, ਉਹਦੇ ਖਿਲਾਫ।